ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਕਿਸਾਨਾਂ ਨੂੰ ਅੱਜ ਕੇਂਦਰ ਦੀ ਸਰਕਾਰ ਵੱਲੋਂ ਜੋ ਆਪਣਾ ਬਜਟ ਪੇਸ਼ ਕੀਤਾ ਗਿਆ ਸੀ, ਉਸ ਦੇ ਵਿੱਚ ਵੱਡੀਆਂ ਉਮੀਦਾਂ ਸੀ, ਲੇਕਿਨ ਉਹਨਾਂ ਉਮੀਦਾਂ ਦੇ ਕਿਤੇ ਨਾ ਕਿਤੇ ਪੂਰੀ ਤਰ੍ਹਾਂ ਪਾਣੀ ਫਿਰ ਚੁੱਕਾ ਹੈ। ਕਿਸਾਨਾਂ ਨੂੰ ਕੇਂਦਰ ਦੀ ਸਰਕਾਰ ਵੱਲੋਂ ਕੁਝ ਵੀ ਨਹੀਂ ਦਿੱਤਾ ਗਿਆ, ਜਿਸ ਨੂੰ ਲੈ ਕੇ ਸਾਡੇ ਨਾਲ ਕੁਝ ਇੱਥੇ ਆਪਾਂ ਕਿਸਾਨ ਆਗੂ ਜੁੜੇ ਹਨ, ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਕੀ ਸਾਰਾ ਮਾਮਲਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬੂਟਾ ਸਿੰਘ ਤੁੰਗਵਾਲੀ, ਬਲਾਕ ਪ੍ਰਧਾਨ ਭਾਰਤੀ ਕਿਸਾਨ ਡਕੌਂਦਾ।
ਬੂਟਾ ਸਿੰਘ ਜੀ, ਅੱਜ ਕੇਂਦਰ ਦੀ ਸਰਕਾਰ ਵੱਲੋਂ ਇੱਕ ਬਜਟ ਪੇਸ਼ ਕੀਤਾ ਗਿਆ ਹੈ। ਬਜਟ ਦੇ ਵਿੱਚ ਤੁਹਾਡੇ ਲਈ ਕੁਝ ਲੈ ਕੇ ਆਂਦਾ, ਕਿਸਾਨਾਂ ਲਈ ਕੁਝ ਖਾਸ?
ਦੇਖੋ ਜੀ, ਜਿਹੜਾ ਕੇਂਦਰ ਸਰਕਾਰ ਨੇ ਅੱਜ ਬਜਟ ਪੇਸ਼ ਕੀਤਾ ਹੈ, ਇਹ ਮਤਲਬ ਜਿਵੇਂ ਪਿਛਲੀ ਵਾਰ ਹੀ ਸੀਗਾ ਉਵੇਂ ਹੀ ਸੜਤਾ ਕਿਸਾਨ ਦਾ, ਉੱਥੇ ਕੁਝ ਵੀ ਨਹੀਂ, ਮਤਲਬ ਨਾ ਤਾਂ ਵੀ ਨਹੀਂ ਲਿੱਤਾ ਗਿਆ। ਇਹ ਬਜਟ ਦੇ ਵਿੱਚ ਕੋਈ ਕਿਸਾਨ ਨੂੰ ਕੋਈ ਸਹੂਲਤ ਨਹੀਂ ਦਿੱਤੀ ਗਈ। ਇਸ ਕਰਕੇ ਅਸੀਂ ਸਾਡੀ ਵੀ ਨਿਗਾਹ ਉਸ ਬਜਟ ਦੇ ਵਾਲੇ ਪਾਸੇ ਸੀਗੀ ਵੀ ਇਸ ਕੀ ਸਾਨੂੰ ਆਸ ਸੀਗੀ ਵਿਖਣੀ ਕੇਂਦਰ ਦੀ ਸਰਕਾਰ ਕਹਿੰਦੀ ਸੀ ਵੀ ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਕੀਤੀ ਜਾਊ, ਤੇ ਉਹ ਦੁੱਗਣੀ ਕਾਰਨ ਕਾਰਨ ਅੱਜ ਚੌਵੀ ਚੜ੍ਹ ਗਿਆ, ਕਿਸਾਨਾਂ ਦੀ ਬਾਂਹ ਨਹੀਂ ਫੜੀ ਗਈ। ਕਿਉਂਕਿ ਜਿਹੜੀ ਮੋਦੀ ਸਰਕਾਰ ਆ, ਇਹ ਸਾਡੇ ਪੰਜਾਬ ਦੇ ਲੋਕਾਂ ਦੇ, ਭਾਰਤ ਦੇ ਲੋਕਾਂ ਤੇ ਪਹਿਲਾਂ ਹੀ ਔਖੀ ਆ, ਕਿਉਂਕਿ ਅਸੀਂ ਤੇਰਾਂ ਮਹੀਨੇ ਕਾਲੇ ਕਾਨੂੰਨ ਰੱਦ ਕਰਾਉਣ ਦੀ ਖਾਤਰ ਦਿੱਲੀ ਦੇ ਬਾਰਡਰਾਂ ਤੇ ਧੂੰਆਂ ਰਗੜਾ ਕੇ ਕਾਲੇ ਕਾਨੂੰਨ ਰੱਦ ਕਰਾ ਕੇ ਲਿਆਏ ਆ। ਤੇ ਅੱਜ ਕਿਸਾਨ ਵਾਸਤੇ ਕੇਂਦਰ ਸਰਕਾਰ ਨੇ ਬਜਟ ਦੇ ਵਿੱਚ ਕੁਛ ਪੂਰਾ ਯੋਗਦਾਨ ਨਹੀਂ ਰੱਖਿਆ ਵੀ ਕਿ ਕਿਸਾਨ ਦੀ ਕਿਸਾਨੀ ਵਾਸਤੇ, ਕਿਸਾਨੀ ਨੂੰ ਬਚਾਉਣ ਵਾਸਤੇ।
ਉਮੀਦ ਦੀ ਗੱਲ ਕਰੀਏ, ਅੱਜ ਦੇ ਦਿਨ ਦੀ ਕਿੰਨੀ ਕੁ ਉਡੀਕ ਸੀ ਵੀ ਅੱਜ ਕੁਛ ਨਾ ਕੁਛ ਕੇਂਦਰ ਦੀ ਸਰਕਾਰ ਕਿਸਾਨਾਂ ਲਈ ਲੈ ਕੇ ਆਊਗੀ? ਉੱਠ ਦੇ ਬੁੱਲ ਵਾਲੀ ਗੱਲ ਵੀ ਹੋ ਗਈ ਵੀ ਤੁਸੀਂ ਉਡੀਕਦੇ ਸੀਗੇ ਵੀ ਸ਼ਾਇਦ ਕੁਛ ਨਾ ਕੁਛ ਲੈ ਕੇ ਆਵੇ, ਸ਼ਾਇਦ ਬੁੱਲ ਹੁਣ ਵੀ ਡਿੱਗੇ, ਸ਼ਾਇਦ ਬੁੱਲ ਹੁਣ ਵੀ ਡਿੱਗੇ। ਕੀ ਕਹਿਣਾ ਚਾਹੁੰਦੇ ਇਸ ਬਾਰੇ?
ਵੀ ਇਹ ਸਾਡੇ ਜਿਹੜੇ ਕਿਸਾਨ ਆ ਜੀ, ਕਿਸਾਨ ਅੱਜ ਪੀੜਤ ਕਿਸਾਨ ਹੈ, ਕਿਸਾਨਾਂ ਦੇ ਸਿਰ ਉ- ਮਤਲਬ ਕਰਜ਼ਾ। ਅਸੀਂ ਮੰਗ ਕੀਤੀ ਸੀਗੀ ਵੀ ਕੇਂਦਰ ਸਰਕਾਰ, ਸਾਨੂੰ ਆਸ ਸੀਗੀ ਮਾੜੀ ਮੋਟੀ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਜਿਵੇਂ ਅਸੀਂ ਗੱਲਾਂ ਸੁਣਦੇ ਹੁੰਦੇ ਸੀ ਵੀ ਕੁਛ ਨਾ ਕੁਛ ਕਿਸਾਨਾਂ ਦੇ ਕਰਜ਼ੇ ਤੇ ਲੀਕ ਮਾਰੀ ਜਾਊ, ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਜਾਊ, ਪਰ ਨਹੀਂ, ਅੱਜ ਬਜਟ ਦੇ ਵਿੱਚ ਕੋਈ ਕਰਜ਼ਾ ਮਾਫ ਨਹੀਂ, ਕੋਈ ਕਿਸਾਨ ਦੀ ਗੱਲ ਨਹੀਂ ਕੀਤੀ ਗਈ ਤੇ ਕਿਸਾਨ ਅੱਜ ਉਸ ਗੁੱਸੇ 'ਚ ਹੈ, ਰੋਹ 'ਚ ਅੱਜ ਕਿਸਾਨ ਵੀ ਸਾਡਾ ਬਜਟ ਦੇ ਵਿੱਚ ਨਾ ਹੀ ਨਹੀਂ ਲਿੱਤਾ ਗਿਆ ਕੇਂਦਰ ਸਰਕਾਰ।
ਗੁੱਸੇ ਜ਼ਿਆਦਾ, ਫਿਰ ਹੁਣ ਆਉਣ ਵਾਲੀਆਂ ਇਲੈਕਸ਼ਨ ਆ ਰਹੇ ਨੇ, ਇਲੈਕਸ਼ਨ ਦੇ ਵਿੱਚ ਫਿਰ ਕਿਸਾਨਾਂ ਵੱਲੋਂ ਕਿਸ ਤਰ੍ਹਾਂ ਦਾ ਹੋਊਗਾ?
ਦੇਖੋ, ਜਦੋਂ ਬਜਟ ਦੇ ਵਿੱਚ ਉਹ ਆ ਕੇ ਸੱਥਾਂ ਦੇ ਵਿੱਚ ਕੋਈ ਪ੍ਰ- ਮੰਤਰੀ ਆ ਜਾਂ ਇਹਨਾਂ ਦੇ ਕੋਈ ਅਧਿਕਾਰੀ ਆਉਣਗੇ ਲੋਕਾਂ ਦੀ ਵੋਟਾਂ ਲੈਣ, ਉਹਨਾਂ ਨੂੰ ਜਵਾਬ ਸਵਾਲ ਕੀਤੇ ਜਾਣਗੇ ਵੀ ਸਾਡੇ ਕੇਂਦਰ ਦੇ ਵਿੱਚ ਤੁਸੀਂ ਕੀ ਯੋਗਦਾਨ ਪਾਇਆ। ਜਿਹੜਾ ਅੰਨਦਾਤਾ ਕਿਸਾਨ ਹੈ, ਜਿਹਨੂੰ ਅੰਨਦਾਤਾ ਕਹਿੰਦੇ ਹੋ, ਉਹਦੇ ਵਾਸਤੇ ਇੱਥੋਂ ਦੀ ਕੇਂਦਰ ਸਰਕਾਰ ਨੇ ਪੂਰਾ ਯੋਗਦਾਨ ਨਹੀਂ ਪਾਇਆ। ਉਹਨਾਂ ਨੂੰ ਜਵਾਬ ਸਵਾਲ ਕੀਤੇ ਜਾਣਗੇ ਪਿੰਡਾਂ ਦੇ ਵਿੱਚ।
ਸਾਡੇ ਨਾਲ ਕੁਝ ਹੋਰ ਵੀ ਸਾਥੀ ਜੁੜੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ, ਪਿੰਡ ਦਾ ਮੈਂ ਪ੍ਰਧਾਨ ਆ ਜੀ।
ਸੁਖਜਿੰਦਰ ਸਿੰਘ ਜੀ, ਅੱਜ ਆਪਣਾ ਅਹ, ਵੀ ਆਪਣਾ ਉਹ ਇੱਕ ਬਜਟ ਹੈ ਕੇਂਦਰੀ ਸਰਕਾਰ ਵੱਲੋਂ, ਕਿਸਾਨਾਂ ਦੇ ਲਈ ਵੀ ਵੀ ਆਪਣਾ ਕੀ ਲੈ ਕੇ ਆਏ ਖਾਸੀਅਤ?
ਕਿਸਾਨਾਂ ਵਾਸਤੇ ਜੀ ਕੁਛ ਨਹੀਂ ਲੈ ਕੇ ਆਏ। ਸਾਨੂੰ ਬਹੁਤ ਵੱਡੀ ਉਮੀਦ ਸੀਗੀ ਵੀ ਐਤਕੀਂ ਸੀਗਾ ਵੀ ਕਿਸਾਨਾਂ ਵਾਸਤੇ ਇਹ ਕੁਛ ਨਾ ਕੁਛ ਸੋਚਣਗੇ, ਜਦੋਂ ਇਹ ਗੱਲਾਂ ਕਰਦੇ ਸੀਗੇ ਜੀ। ਇਹਨਾਂ ਨੇ ਕੁਛ ਨਹੀਂ ਇਹਦੇ ਬਾਰੇ ਕਰਿਆ ਜੀ।
ਸਾਡੇ ਵਾਸਤੇ ਇਹ ਸਾਰੇ ਇਕੱਠੇ ਰਲੇ ਵੇ ਆ ਜੀ। ਪਹਿਲਾਂ ਇਹ ਆਪਦੀ ਮੀਟਿੰਗ ਕਰਦੇ ਆ, ਕੀ ਕਿਸਾਨਾਂ ਨੂੰ ਦੇਣਾ ਹੈ। ਜਿਵੇਂ ਅਸੀਂ ਦਿੱਲੀ ਧਰਨਾ ਲਾਇਆ ਸੀਗਾ, ਉਸ ਕਾਰਨ ਸਾਡੇ ਨਾਲ ਇਹ ਕਰੋੜ ਕੱਢ ਰਹੇ ਆ ਜੀ। ਹੁਣ ਪ੍ਰਮਾਤਮਾ, ਜਿਵੇਂ ਹੁਣ ਕੱਲ੍ਹ ਆ ਜੀ ਗੜੇ ਬਹੁਤ ਪਾਤੇ, ਇੱਕ ਤਾਂ ਪ੍ਰਮਾਤਮਾ ਉਹ ਹੋਇਆ ਕਰਿਆ, ਇੱਕ ਗਵਰਨਮੈਂਟ ਸਾਡੀ ਵਿਰੋਧ ਕਾ ਕਰੀ ਜਾਂਦੀ ਹੈ। ਕਿਸਾਨ ਬਹੁਤ ਜ਼ਿਆਦਾ ਔਖਾ ਜੀ।
ਉਮੀਦ ਕਿੰਨੀ ਕੁ ਸੀਗੀ ਇਸ ਬਜਟ ਤੋਂ ਜੇ ਗੱਲ ਕਰੀਏ?
ਉਮੀਦ ਤਾਂ ਸਾਨੂੰ ਐਤਕੀ ਤਾਂ ਬਾਹਲੀ ਵੱਡੀ ਉਮੀਦ ਸੀਗੀ, ਜਿਵੇਂ ਇਹ ਵਾਅਦੇ ਕਰਦੇ ਸੀਗੇ ਜੀ। ਵਾਅਦੇ ਇਹਨਾਂ ਨੇ ਬਹੁਤ ਵੱਡੇ ਵੱਡੇ ਕਰੇ ਸੀਗੇ ਵੀ ਕਿਸਾਨਾਂ ਦੀ ਅਸੀਂ ਦੁੱਗਣੀ ਕਰ ਦਿਆਂਗੇ ਆਮਦਨ। ਸਾਨੂੰ ਐ ਸੀਗਾ ਵੀ ਐਤਕੀ ਇਹ ਬਾਂਹ ਫੜਨਗੇ, ਇਹਨਾਂ ਨੇ ਕੋਈ ਉਹ ਨਹੀਂ ਕਰੀ ਜੀ। ਕੱਲ ਨੂੰ ਇਹ ਪਿੰਡਾਂ ਦੇ ਵਿੱਚ ਜਦੋਂ ਆਉਣਗੇ, ਅਸੀਂ ਉਹਨਾਂ ਨੂੰ ਸੱਥ ਦੇ ਵਿੱਚ ਬੋਲਣਗੇ ਜਾਂ ਜਿੱਥੇ ਹੀ ਬੋਲਣਗੇ, ਉੱਥੇ ਅਸੀਂ ਪੂਰੇ ਸਵਾਲ ਉਹਨਾਂ ਨੂੰ ਕਰਾਂਗੇ ਵੀ ਦੱਸੋ ਸਾਡੇ ਬਾਰੇ ਤੁਸੀਂ ਕੀ ਕਰਿਆ ਜੀ।
ਬਿਲਕੁਲ ਜੀ, ਤੁਸੀਂ ਸੁਣ ਲਿਆ ਕੇਂਦਰ ਦੀ ਸਰਕਾਰ ਵੱਲੋਂ ਜੋ ਅੱਜ ਇਹ ਆਪਣਾ ਬਜਟ ਪੇਸ਼ ਕੀਤਾ ਹੈ, ਕਿਸਾਨਾਂ ਦੇ ਲਈ ਕੁਝ ਨਹੀਂ ਲੈ ਕੇ ਆਂਦਾ ਤੇ ਇਸ ਨੂੰ ਲੈ ਕੇ ਕਿਸਾਨ ਹੁਣ ਪੂਰੇ ਰੋਹ ਦੇ ਵਿੱਚ ਨੇ। ਇਹਨਾਂ ਦਾ ਕਹਿਣਾ ਹੈ ਕਿ ਹੁਣ ਇਲੈਕਸ਼ਨ ਆ ਗਏ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਤੇ ਜਦੋਂ ਇਹ ਸਾਡੇ ਪਿੰਡਾਂ ਦੇ ਵਿੱਚ ਆਉਣਗੇ ਤਾਂ ਅਸੀਂ ਇਹਨਾਂ ਨੂੰ ਖੜਾ ਕੇ ਸਵਾਲ ਜ਼ਰੂਰ ਪੁੱਛਾਂਗੇ ਕਿ ਅਮ, ਵੀ ਤੂੰ ਸਾਡੇ ਲਈ ਕੀ ਕੀਤਾ, ਕਿਉਂਕਿ ਇਹਨਾਂ ਦੇ ਨਾਲ ਉੱਠ ਦੇ ਬੁੱਲ ਵਾਲੀ ਗੱਲ ਹੋਈ ਹੈ।